ਭਾਈ ਵੀਰ ਸਿੰਘ ਦੀ ਮਾਤਾ ਦਾ ਨਾਂ ਸੀ ਉਤਮ ਕੌਰ। ਬੜੀ ਬੰਦਗੀ ਵਾਲੀ ਰੂਹ, ਬਹੁਤ ਬੰਦਗੀ। ਉਹਦੇ ਨਾ ਭਾਈ ਵੀਰ ਸਿੰਘ ਦੀ ਮਾਤਾ ਦੇ ਮੂੰਹ ਦੇ ਵਿੱਚ ਸ਼ਬਦ ਰਹਿਣਾ ਧੰਨ ਗੁਰੂ ਰਾਮਦਾਸ ਹਰ ਵੇਲੇ। ਜੇ ਉਹਨੇ ਘਰ ਦਾ ਵਿਹੜਾ ਸੁੰਬਰਨਾ, ਝਾੜੂ ਲਾਉਣਾ, ਤੇ ਜਿੰਨੀ ਵਾਰ ਹੱਥ ਹਿਲਾਉਣਾ ਝਾੜੂ ਵਾਲਾ, ਓਨੀ ਵਾਰ ਮੂੰਹੋਂ ਗੁਰੂ ਰਾਮਦਾਸ ਦਾ ਨਾਂ ਨਿਕਲਣਾ। ਜੇ ਪ੍ਰਸ਼ਾਦਾ ਪਕਾਉਂਦਿਆਂ ਹੋਇਆਂ ਜਿੰਨੀ ਵਾਰ ਪੇੜਾ ਵੇਲਣਾ, ਓਨੀ ਵਾਰੀ ਗੁਰੂ ਰਾਮਦਾਸ ਮਹਾਰਾਜ ਦਾ ਮੂੰਹ। ਜੇ ਚਕਲੇ ਤੇ ਪਾ ਕੇ ਤੇ ਵੇਲਣਾ ਤੇ ਤਾਂ ਵੀ ਗੁਰੂ ਰਾਮਦਾਸ ਮਹਾਰਾਜ ਦਾ ਨਾਮ ਨਿਕਲਣਾ ਮੁਖ ਵਿੱਚੋਂ। ਤਵੇ ਤੇ ਜੇ ਪ੍ਰਸ਼ਾਦਾ ਪੱਕਾ ਤੇ ਤਾਂ ਵੀ ਗੁਰੂ ਰਾਮਦਾਸ ਮਹਾਰਾਜ ਦਾ ਨਾਮ ਨਿਕਲੀ ਜਾਣਾ। ਇੰਨਾ ਪਿਆਰ ਗੁਰੂ ਰਾਮਦਾਸ ਮਹਾਰਾਜ ਨਾਲ ਪੈ ਗਿਆ ਵੀ ਭਾਈ ਵੀਰ ਸਿੰਘ ਲਿਖਦੇ ਕਿ ਮੇਰੀ ਮਾਂ ਮੈਨੂੰ ਕਹਿੰਦੀ ਹੁੰਦੀ ਸੀ ਵੀ ਗੁਰੂ ਰਾਮਦਾਸ ਤੇ ਇੰਜ ਹੈ ਕਿ ਜਿਵੇਂ ਮੇਰੇ ਬਿਲਕੁਲ ਨਾਲ ਨਾਲ ਤੁਰੇ ਫਿਰਦੇ ਆ, ਇੰਜ ਮਹਿਸੂਸ ਹੁੰਦਾ ਹੈ। ਉਹਨਾਂ ਦੇ ਘਰ ਦੇ ਬਿਲਕੁਲ ਲਾਗੇ ਇੱਕ ਮਾਈ ਰਹਿੰਦੀ ਸੀ ਗੰਗਾ, ਹਿੰਦੂ ਪਰਿਵਾਰ ਚੋਂ ਸੀ, ਪਰ ਮਾਈ ਦਾ ਸੁਭਾਅ ਬੜਾ ਕੁਰੱਖਤ ਆ, ਬਹੁਤ ਕੱਬਾ ਸੁਭਾਅ। ਨਾ ਉਹਦੀ ਉਹਦੇ ਪੁੱਤ ਨਾਲ ਬਣਦੀ ਤੇ ਨਾ ਨੂੰਹ ਨਾਲ ਬਣਦੀ ਤੇ ਪਤੀ ਨਾਲ ਤੇ ਬਿਲਕੁਲ ਵੀ ਨਹੀਂ ਬਣਦੀ। ਤੇ ਹਰ ਵੇਲੇ ਹੀ ਘਰ 'ਚ ਝਗੜਾ, ਹਰ ਵੇਲੇ ਹੀ ਕਲੇਸ਼ ਰਹਿਣਾ ਤੇ ਲੜਾਈ ਪਈ ਰਹਿਣੀ, ਰੋਟੀ ਤੋਂ ਵੀ ਲੜਾਈ। ਮੈਂ ਤੇ ਇੱਕ ਬੇਨਤੀ ਕਰਾਂ, ਜਿਹੜੇ ਬੰਦੇ ਘਰ 'ਚ ਭਾਵੇਂ ਆਲੀਸ਼ਾਨ ਮਹੱਲਾਂ 'ਚ ਰਹਿੰਦੇ ਹੋਣ ਨਾ, ਜੇ ਘਰ 'ਚ ਰੋਟੀ ਕਰਕੇ ਕਲੇਸ਼ ਪੈ ਜਾਏ, ਨਰਕੀ ਆ। ਭਾਵੇਂ ਕੋਈ ਕਿੰਨਾ ਵੀ ਆਖੇ ਸਾਡੇ ਕੋਲ ਵੱਡੀਆਂ ਵੱਡੀਆਂ ਗੱਡੀਆਂ ਨੇ, ਸਾਡੇ ਕੋਲ ਮਾਇਆ ਵਾ, ਸੁੱਖ ਆ, ਤੇ ਜਿਹਨੂੰ ਰੋਟੀ ਖਾਣ ਲੱਗਿਆ ਕਲੇਸ਼ ਪੈ ਜੇ ਤੇ ਉਹ ਨਰਕੀ ਆ, ਉਹ ਸੁੱਖ ਨਹੀਂ ਹੈਗਾ। ਸੁੱਖ ਤਾਂ ਉੱਥੇ ਆ ਜਿੱਥੇ ਭਾਵੇਂ ਬੰਦਾ ਮਾੜੇ ਮੋਟੇ ਘਰ 'ਚ ਵੀ ਰਹਿ ਰਿਹਾ ਨਾ ਤੇ ਰੋਟੀ ਆਨੰਦ ਦੀ ਖਾ ਰਿਹਾ, ਉਹ ਸਵਰਗੀ ਆ, ਸੁਖੀ ਆ। ਉਹਨਾਂ ਦੇ ਘਰ 'ਚ ਇੰਨਾ ਕਲੇਸ਼ ਪੈਣਾ ਕਿ ਰੋਟੀ ਵੀ ਨਾ ਪੱਕਣੀ, ਜਿਉਂ ਸਵੇਰੇ ਕਲਾ ਪੈਣੀ, ਸ਼ਾਮ ਤੱਕ ਇੱਦਾਂ ਭੁੱਖੇ ਤੁਰੇ ਫਿਰਨਾ, ਉਹਨੇ ਨਾ ਨੂੰਹ ਨੇ ਪਕਾਉਣੀ ਤੇ ਨਾ ਸੱਸ ਨੇ ਪਕਾਉਣੀ। ਇੱਕ ਦਿਨ ਇੰਨਾ ਝਗੜਾ ਵਧਿਆ, ਇੰਨਾ ਝਗੜਾ ਵਧਿਆ ਦੋਵਾਂ ਪਰਿਵਾਰ ਦੇ ਵਿੱਚ ਕਿ ਮਾਈ ਗੰਗਾ ਦੇ ਘਰ ਵਿੱਚ ਨੂੰਹ ਤੇ ਪੁੱਤ ਛੱਡ ਕੇ ਚਲ ਗਏ ਵੀ ਤੂੰ ਮਾਤਾ ਰਹਿ ਘਰੇ ਫਿਰ। ਤੇ ਘਰ ਵਾਲਾ ਬਥੇਰਾ ਸਮਝਾਵੇ, ਉਹ ਮੰਨੇ ਹੀ ਨਾ ਕਿਸੇ ਦੀ। ਇੱਕ ਦਿਨ ਹੁਣ ਉਹ ਦੋਵਾਂ ਜੀਆਂ ਦਾ, ਜਦੋਂ ਹੁਣ ਦੋਵੇਂ ਪਤੀ ਪਤਨੀ ਘਰ ਤੇ ਉਹਨਾਂ ਦਾ ਕਿਹੜਾ ਆਪਸ ਵਿੱਚ ਪ੍ਰੇਮ ਬਣਿਆ ਸੀ, ਉਹ ਵੀ ਤਾਂ ਝਗੜਦੇ ਲੜਦੇ। ਇੱਕ ਦਿਨ ਇੰਨਾ ਝਗੜਾ ਵਧਿਆ ਕਿ ਉਹਨੇ ਗੁੱਸੇ 'ਚ ਆ ਕੇ ਨਾ ਮਾਈ ਗੰਗਾ ਨੂੰ ਕਮਰੇ 'ਚ ਤਾੜ ਦਿੱਤਾ। ਵੈਸੇ ਉਹਨੇ ਲਿਖਿਆ ਪੌੜੀਆਂ, ਵੀ ਪੌੜੀਆਂ ਛੱਤੀਆਂ ਹੋਈਆਂ ਸੀ ਤੇ ਉਤਲੇ ਬੰਨੇ ਵੀ ਬੂਹਾ ਲੱਗਾ ਸੀ ਤੇ ਪੌੜੀਆਂ ਚੜ੍ਹਨ ਲੱਗੇ ਬੂਹਾ ਲੱਗਾ ਸੀ।
ਤੇ ਉਹ ਜਿਹੜਾ ਉੱਪਰਲੇ ਦਰਵਾਜ਼ਾ, ਉਹਨੂੰ ਤੇ ਪੱਕਾ ਹੀ ਤਾਲਾ ਮਾਰਿਆ ਸੀ ਨਾ, ਤੇ ਜਿਹੜਾ ਪੌੜੀਆਂ ਚੜ੍ਹਨ ਲੱਗਿਆਂ ਦਰਵਾਜ਼ਾ ਲੱਗਾ ਸੀ, ਕਹਿੰਦੇ ਉਹਦੇ 'ਚ ਕਿਤੇ ਮਾਈ ਉਹਨੂੰ ਅੰਦਰ ਤਾੜ ਕੇ ਤੇ ਬਾਹਰੋਂ ਕੁੰਡੀ ਲਾ ਕੇ ਚਲ ਗਿਆ। ਉਹ ਜਿਉਂ ਸਵੇਰ ਦੀ ਅੰਦਰ ਤੜੀ ਆ, ਬੂਹਾ ਖੜਕਾਏ, ਪਰ ਬੂਹਾ ਖੋਲ੍ਹਣ ਕੋਈ ਨਾ ਜਾਵੇ। ਆਂਢ ਗੁਆਂਢ ਸੁਣਦੇ ਸਨ ਉਹਦਾ ਰੌਲਾ ਸ਼ੋਰ, ਇਸ ਕਰਕੇ ਕੋਈ ਖੋਲ੍ਹਣ ਨਹੀਂ ਜਾਂਦਾ ਵੀ ਉਹਨੇ ਸਿੱਧੇ ਮੂੰਹ ਬੋਲਣਾ ਹੀ ਨਹੀਂ ਕਿਸੇ ਨੂੰ। ਤੇ ਕਹਿੰਦੇ ਵੀ ਡਾਕਟਰ ਚਰਨ ਸਿੰਘ, ਭਾਈ ਵੀਰ ਸਿੰਘ ਦੇ ਪਿਤਾ, ਦੁਪਹਿਰ ਵੇਲੇ ਘਰ ਖਾਣਾ ਖਾਣ ਆਏ ਆਪਣੀ, ਉਹਨਾਂ ਦੇ ਡਾਕਟਰ ਸੀਗੇ ਉਹ। ਤੇ ਜਦੋਂ ਦੁਪਹਿਰ ਨੂੰ ਖਾਣਾ ਖਾਣ ਆਏ ਤੇ ਪ੍ਰਸ਼ਾਦਾ ਛਕ ਰਹੇ ਸਨ ਤੇ ਮਾਤਾ ਊਤਮ ਕੌਰ ਨੇ ਦੱਸਿਆ, ਕਹਿਣ ਲੱਗੀ, ਡਾਕਟਰ ਸਾਹਿਬ, ਅੱਜ ਇੱਕ ਬੇਨਤੀ ਕਰਾਂ। ਕਹਿੰਦੇ, ਦੱਸੋ। ਕਹਿੰਦੇ ਆ ਵੀ ਡਾਕਟਰ ਸਾਹਿਬ, ਅੱਜ ਮਾਈ ਗੰਗਾ ਭੁੱਖੀ ਬੈਠੀ ਜੇ ਤੇ ਮੇਰਾ ਜੀ ਕਰਦਾ ਮੈਂ ਉਹਨੂੰ ਜਲ ਪਾਣੀ ਛਕਾ ਦਾਂ। ਕਹਿਣ ਲੱਗੇ, ਕਿਉਂ, ਅੱਜ ਕੀ ਹੋਇਆ? ਕਹਿੰਦੀ ਵੀ ਅੱਜ ਸਵੇਰ ਦੀ ਨਾ ਉਹਨਾਂ ਘਰ ਬੜੀ ਕਲ੍ਹਾ ਪਈ ਸੀ ਤੇ ਉਹ ਨੂੰਹ ਪੁੱਤ ਲੜ ਕੇ ਚਲ ਗਏ ਆ ਤੇ ਪਤੀ ਜਿਹੜਾ ਉਹਨੂੰ ਤਾੜ ਕੇ ਅੰਦਰੋਂ ਤੇ ਆਪ ਪਤਾ ਨਹੀਂ ਕਿੱਥੇ ਚਲ ਗਿਆ। ਉਹ ਵਿਚਾਰੀ ਭੁੱਖੀ ਪਿਆਸੀ ਅੰਦਰ ਬੈਠੀ ਆ ਤੇ ਮੇਰਾ ਜੀ ਕਰਦਾ ਉਹਨੂੰ ਜਲ ਪਾਣੀ ਛਕਾ ਦਾਂ। ਭਾਈ ਡਾਕਟਰ ਚਰਨ ਸਿੰਘ ਕਹਿਣ ਲੱਗੇ ਵੀ ਵੇਖ ਲੈ, ਚੱਲ ਹੈ ਤੇ ਕੰਮ ਭਲੇ ਵਾਲਾ ਹੀ ਆ, ਪਰ ਤੈਨੂੰ ਤੇ ਸੁਭਾਅ ਦਾ ਵੀ ਪਤਾ ਹੀ ਆ। ਉਹਨੇ ਕਿਹਾ ਵੀ ਮੈਂ ਕੋਈ ਨਹੀਂ, ਕਿਸੇ ਤਰੀਕੇ ਨਾਲ ਮੈਂ ਜਾ ਕੇ ਜਲ ਪਾਣੀ ਛਕਾ ਦਾਂ, ਜੇ ਤੁਸੀਂ ਆਗਿਆ ਦਿਓ। ਉਹਨੇ ਕਿਹਾ, ਕੋਈ ਨਹੀਂ, ਛਕਾ ਦੇ, ਭਲੇ ਵਾਲਾ ਕੰਮ ਹੀ ਆ। ਡਾਕਟਰ ਚਰਨ ਸਿੰਘ ਹੀ ਫੁਲਕਾ ਛਕ ਕੇ ਚਲ ਗਏ। ਮਗਰੋਂ ਮਾਈ ਊਤਮ ਕੌਰ ਨੇ ਨਾ ਪ੍ਰਸ਼ਾਦਾ ਤਿਆਰ ਕੀਤਾ ਤੇ ਸਬਜ਼ੀ ਭਾਜੀ ਪਾ ਕੇ ਕੌਲੀ 'ਚ, ਥਾਲ 'ਚ ਪ੍ਰਸ਼ਾਦੇ ਪਾ ਕੇ ਤੇ ਗਲਾਸ ਪਾਣੀ ਦਾ ਰੱਖ ਕੇ ਥਾਲ ਦੇ ਵਿੱਚ ਲੈ ਕੇ ਚਲ ਗਈ। ਜਾ ਕੇ ਨਾ ਬੂਹਾ ਖੜਕਾਇਆ। ਉਹ ਕੰਧ ਛੋਟੀ ਸੀ ਉਹਨਾਂ ਦੇ ਘਰ ਦੀ, ਕੰਧ ਨੀਵੀਂ ਸੀ। ਤੇ ਕੰਧ ਹੀ ਟੱਪ ਗਈ ਮਾਤਾ। ਉਹਨਾਂ ਦੇ ਘਰ ਜਾ ਕੇ ਬੂਹਾ ਖੜਕਾਇਆ। ਜਦੋਂ ਬੂਹਾ ਖੜਕਾ ਕੇ ਉਹ ਪੁੱਛਦੀ, ਕੌਣ ਆ? ਕਹਿੰਦੀ ਵੀ ਮੈਂ ਤੇਰੀ ਗਵਾਂਢਣ ਊਤਮ ਕੌਰ ਆ। ਤੂੰ ਕੀ ਲੈਣ ਆਈ, ਕਹਿੰਦੀ, ਇੱਥੇ? ਕਹਿੰਦੀ ਵੀ ਮੈਂ ਨਾ ਤੇਰੇ ਤੇ ਤਰਸ ਜਿਹਾ ਬੜਾ ਮੈਨੂੰ ਆਇਆ, ਜੀ ਕਰਦਾ ਤੈਨੂੰ ਪ੍ਰਸ਼ਾਦਾ ਪਾਣੀ ਛਕਾ ਦਾਂ। ਉਹਨੇ ਕੁੰਡੀ ਖੋਲ੍ਹੀ ਤੇ ਅਗਲੇ ਬੰਨੇ ਥਾਲ ਲੈ ਖਲੋਤੀ। ਤੇ ਜਦੋਂ ਪਹਿਲਾਂ ਤਾਂ ਉਹਨੇ ਬੜਾ ਗੁੱਸੇ ਨਾਲ ਵੇਖਿਆ, ਪਰ ਭੁੱਖ ਨਾਲ ਉਹਦੀ ਵੀ ਜਾਨ ਨਿਕਲੀ ਪਈ। ਫਿਰ ਉਹਨੇ ਆਖਿਆ, ਚੱਲ ਲਿਆ ਖਵਾ ਦੇ। ਉਹ ਮਾਤਾ ਊਤਮ ਕੌਰ ਪ੍ਰਸ਼ਾਦਾ ਫੜਾ ਕੇ ਤੇ ਬਸ ਉਹਨੇ ਮੁੜਨ ਦੀ ਕੀਤੀ ਫਟਾਫਟ ਘਰ ਨੂੰ। ਮਾਤਾ ਊਤਮ ਕੌਰ ਘਰੇ ਆ ਗਏ। ਮਾਈ ਗੰਗਾ ਜਿਹੜੀ ਆ, ਉਹ ਪ੍ਰਸ਼ਾਦਾ ਛਕਣ ਤੋਂ ਬਾਅਦ ਭਾਂਡੇ ਫੜਾਉਣ ਘਰੇ ਆ ਗਈ। ਜਦੋਂ ਘਰੇ ਫੜਾਉਣ ਆ ਗਈ ਤੇ ਮਾਈ ਊਤਮ ਕੌਰ ਕਵੇ ਵੀ ਲੈ ਹੁਣ ਇਹਨੇ ਮੇਰੇ ਗਲੋਂ ਨਹੀਂ ਲਹਿਣਾ ਹੁਣ, ਇਹਨੇ ਹੁਣ ਮੇਰੇ ਕੋਲ ਇੱਥੇ ਬਹਿ ਜਾਣਾ ਤੇ ਇਹਨੇ ਚੁਗਲੀਆਂ ਨੂੰਹਾਂ ਦੀਆਂ ਕਰਨੀਆਂ ਈ ਤੇ ਮੇਰੇ ਕੋਲ ਮੇਰਾ ਧਿਆਨ ਨਹੀਂ ਹੈਗਾ ਇਹੋ ਜਿਹਾ। ਮੈਂ ਤਾਂ ਹੁਣ ਹਰ ਵੇਲੇ ਸਤਿਗੁਰੂ ਰਾਮਦਾਸ ਮਹਾਰਾਜ ਦਾ ਨਾਂ ਲੈਣ ਵਾਲੀ ਆਂ ਤੇ ਇਹਨੇ ਮੈਨੂੰ ਹੁਣ ਇਹ ਕੰਮਾਂ 'ਚ ਲਾਉਣਾ।
ਉਹ ਕਦੇ ਕੋਸ਼ਿਸ਼ ਭੱਜ ਕੇ ਵੀ ਮੈਂ ਹੀ ਬੂਹੇ ਅੱਗੋਂ ਭਾਂਡੇ ਆਪ ਹੀ ਫੜ ਲਾਂ ਜਾ ਕੇ, ਪਰ ਉਹ ਪਹਿਲਾਂ ਹੀ ਘਰੇ ਵੜ ਗਈ ਆਣ ਕੇ ਤੇ ਉਲਾਂਭਾ ਦੇਣ ਲੱਗ ਪਈ। ਕਹਿੰਦੀ, "ਨੀ ਉੱਤਮ ਕੌਰੇ, ਕੀ ਖਵਾਇਆ ਏ ਮੈਨੂੰ ਰੋਟੀ 'ਚ ਤੂੰ?" ਕਹਿੰਦੀ, "ਮੈਂ ਕੀ ਖਵਾਉਣਾ ਤੈਨੂੰ, ਮੈਂ ਪ੍ਰਸ਼ਾਦਾ ਹੀ ਖਵਾਇਆ ਤੈਨੂੰ ਭੈਣੇ, ਮੈਂ ਕੀ ਹੋਰ ਖਵਾਉਣਾ?" ਕਹਿੰਦੀ, "ਤੂੰ ਕੁਛ ਪਾਇਆ ਵਿੱਚ ਇਹਦੇ।" "ਮੈਂ ਕੀ ਪਾਉਣਾ ਸੀ?" ਕਹਿੰਦੀ, "ਤੂੰ ਪਾਇਆ ਵਾ ਰੋਟੀ 'ਚ ਕੁਝ।" ਕਹਿੰਦੀ, "ਕਿਉਂ, ਕੀ ਹੋਇਆ ਏ?" ਕਹਿੰਦੀ, "ਜਿੰਨੀ ਮੇਰੇ ਅੰਦਰ ਅੱਗ ਲੱਗੀ ਪਈ ਸੀ ਨਾ, ਵੀ ਮੈਂ ਹੁਣ ਸੋਚਿਆ ਸੀ ਵੀ ਜਿੱਦਣ ਮੇਰਾ ਹੁਣ ਸ਼ਾਮਾਂ ਤੱਕ ਪਤੀ ਨੇ ਘਰ ਤੇ ਆ ਹੀ ਜਾਣਾ ਵਾ, ਸ਼ਾਮਾਂ ਨੂੰ ਜਦੋਂ ਕਿਤੇ ਉਹਨੇ ਬੂਹਾ ਖੋਲ੍ਹਿਆ ਤੇ ਮੈਂ ਉਹਦੇ ਸਿਰ 'ਚ ਇੱਟ ਮਾਰ ਹੀ ਦੇਣੀ ਅੱਜ, ਵੀ ਅੱਜ ਉਹਨੂੰ ਮਾਰ ਜਾਂ ਮੈਂ ਨਹੀਂ ਤੇ ਜਾਂ ਉਹ ਨਹੀਂ। ਪਰ ਤੂੰ ਜਿਹੜੀ ਰੋਟੀ ਖਵਾਈ ਨਾ, ਰੋਟੀ ਖਾਣ ਤੋਂ ਬਾਅਦ ਮੇਰੇ ਅੰਦਰ ਠੰਡ ਬੜੀ ਪਈ ਆ, ਇੰਨੀ ਠੰਡ ਪਈ ਕਿ ਮੇਰਾ ਗੁੱਸਾ ਠੰਡਾ ਹੋ ਗਿਆ। ਤੂੰ ਦੱਸ ਕੀ ਖਵਾਇਆ?" ਉਹਨੇ ਕਿਹਾ, "ਮੈਂ ਕੱਖ ਨਹੀਂ ਖਵਾਇਆ, ਪ੍ਰਸ਼ਾਦਾ ਛਕਾਇਆ।" "ਨਹੀਂ, ਨਹੀਂ," ਕਹਿੰਦੀ, "ਏਦਾਂ ਨਹੀਂ ਹੋ ਸਕਦਾ, ਮੈਂ ਨਹੀਂ ਮੰਨਦੀ ਆਹ ਗੱਲ, ਕੁਝ ਨਾ ਕੁਝ ਤਾਂ ਤੂੰ ਪਾਇਆ ਪ੍ਰਸ਼ਾਦੇ 'ਚ।" ਉਹਨੇ ਕਿਹਾ, "ਫਿਰ ਸੁਣ ਮੈਂ ਕੀ ਪਾਇਆ।" "ਕੀ ਪਾਇਆ?" ਕਹਿਣ ਲੱਗੀ, "ਮੈਂ ਪ੍ਰਸ਼ਾਦਾ ਤਿਆਰ ਕਰਦਿਆਂ ਗੁਰੂ ਰਾਮਦਾਸ ਨੂੰ ਅਰਦਾਸਾਂ ਕਰੀ ਗਈ, ਮਹਾਰਾਜ ਇਹਨਾਂ ਦੇ ਘਰ ਦੀ ਕਲਾ ਮੁਕਾ ਦੇ, ਗੁਰੂ ਰਾਮਦਾਸ ਮਹਾਰਾਜ ਇਹਨਾਂ ਦੇ ਘਰ ਸੁੱਖ ਪੈਦਾ ਕਰ ਦੇ। ਮੈਂ ਪ੍ਰਸ਼ਾਦਾ ਤਿਆਰ ਕਰਦਿਆਂ ਅਰਦਾਸਾਂ ਗੁਰੂ ਰਾਮਦਾਸ ਦੇ ਚਰਨਾਂ 'ਚ ਕਰੀ ਗਈ, ਤੈਨੂੰ ਠੰਡ ਮੈਂ ਨਹੀਂ ਪਾਈ, ਗੁਰੂ ਰਾਮਦਾਸ ਸਾਹਿਬ ਨੇ ਪਾਈ ਹੈ।" ਉਹਨੇ ਕਿਹਾ, "ਜੇ ਤੇਰੇ ਮਨ ਨੂੰ ਠੰਡ ਗੁਰੂ ਰਾਮਦਾਸ ਸਾਹਿਬ ਨੇ ਪਾਤੀ ਹੈ ਤੇ ਮੇਰੀਏ ਭੈਣੇ ਠੰਡ ਰੱਖੀਂ ਕਾਇਮ ਕਰਕੇ। ਜੇ ਘਰ ਵਸਾਉਣਾ ਹੈ ਨਾ ਤੇ ਹਿਰਦੇ 'ਚ ਠੰਡ ਰੱਖ, ਜੇ ਘਰ ਵਸਦਾ ਰੱਖਣਾ ਹੈ ਤੇ ਗੁਰੂ ਰਾਮਦਾਸ ਨੂੰ ਯਾਦ ਕਰਿਆ ਕਰ।" ਤੇ ਕਹਿੰਦੇ ਮਾਈ ਗੰਗਾ ਨੇ ਗੱਲਾਂ ਪੱਲੇ ਬੰਨ੍ਹ ਲਈਆਂ। ਜਦੋਂ ਸ਼ਾਮ ਨੂੰ ਪਤੀ ਆਇਆ ਤੇ ਉਹਨੂੰ ਹੱਸ ਕੇ ਮਿਲੀ, ਉਹ ਬੜਾ ਹੈਰਾਨ ਹੋਇਆ। ਉਹ ਵਿਚਾਰਾ ਆਂਹਦਾ, ਮੈਂ ਸੋਚਿਆ ਵੀ ਡਰਦਾ ਡਰਦਾ ਘਰ ਜਾਊਂ ਤੇ ਕਲੇਸ਼ ਤੇ ਫੇਰ ਪੈਣਾ, ਪਰ ਉਹ ਅੱਗੋਂ ਕਹਿੰਦੀ ਵੀ ਜਲ ਪਾਣੀ ਛਕਣਾ ਜੇ। ਉਹ ਕਹਿੰਦਾ ਵੀ ਦਿਨ ਕਿੱਧਰੋਂ ਚੜ੍ਹਿਆ ਅੱਜ, ਵੀ ਅੱਜ ਸਾਰਾ ਹੀ ਮਾਹੌਲ ਬਦਲ ਗਿਆ। ਉਹ ਐਸੀਆਂ ਗੱਲਾਂ ਮਾਤਾ ਉੱਤਮ ਕੌਰ ਦੀਆਂ ਉਹਨੇ ਪੱਲੇ ਬੰਨ੍ਹੀਆਂ ਕਿ ਹੁਣ ਉਹ ਕਹਿੰਦੀ ਜਦੋਂ ਕਦੇ ਕੋਈ ਬੋਲਣ ਲੱਗੇ ਨਾ, ਉਹਨੇ ਸਮਝਾਤਾ, ਤੇਰੇ ਘਰ ਕਿਤੇ ਪਤੀ ਬੋਲਣ ਲੱਗੇ, ਨੂੰਹ ਬੋਲਣ ਲੱਗੇ, ਪੁੱਤਰ ਬੋਲਣ ਲੱਗੇ, ਤਾਂ ਤੂੰ ਗੁਰੂ ਰਾਮਦਾਸ ਨੂੰ ਯਾਦ ਕਰ ਲਿਆ ਕਰ। ਉਹ ਕਹਿੰਦੀ ਫਿਰ ਉਹਨੇ ਏਦਾਂ ਹੀ ਕਰਨਾ ਸ਼ੁਰੂ ਕੀਤਾ। ਜਦੋਂ ਫਿਰ ਉਹਦੇ ਚਿੱਤ ਵਿੱਚ ਗੁਰੂ ਰਾਮਦਾਸ ਸਾਹਿਬ ਦਾ ਨਾਮ ਵਸ ਗਿਆ ਨਾ, ਉਹਦਾ ਘਰ ਵਸ ਗਿਆ। ਉਹਦਾ ਪੁੱਤ ਵੀ ਮੁੜ ਆਇਆ, ਨੂੰਹ ਵੀ ਮੁੜ ਆਈ, ਘਰ ਉਹੀ ਜਿੱਥੇ ਹਰ ਵੇਲੇ ਰੋਟੀ ਤੋਂ ਬਿਨਾਂ, ਰੋਟੀ ਕਰਕੇ ਕਲਾ ਪਈ ਰਹਿੰਦੀ ਸੀ, ਉਹੀ ਰੋਟੀ ਵਿੱਚ ਗੁਰੂ ਰਾਮਦਾਸ ਸਾਹਿਬ ਦੇ ਨਾਮ ਦਾ ਅਸਰ ਹੋਇਆ, ਉਹੀ ਰੋਟੀ ਸੁੱਖ ਦੀ ਬਣ ਗਈ। ਗੱਲ ਤੇ ਇਹੀ ਹੈ ਨਾ, ਅਸੀਂ ਨਾ ਜ਼ਿੰਦਗੀ 'ਚ ਬਹੁਤ ਸਾਰੇ ਦੁਨੀਆ ਦੇ ਲੋਕ ਦੁੱਖ ਨਾਲ, ਕਲੇਸ਼ਾਂ ਨਾਲ ਭਰੇ ਪਏ ਹੋਏ ਆ, ਤੇ ਥਾਵਾਂ ਉਹਨਾਂ ਤੇ ਜਾ ਜਾ ਕੇ ਮੰਗਣ ਡਏ ਆ ਜਿਹੜੇ ਖੁਦ ਕਲਾ ਤੋਂ ਡਰਦੇ ਘਰੋਂ ਭੱਜੇ ਆ। ਤੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਦਾ ਦਰ ਘਰ ਏਦਾਂ ਦਾ ਵਾ ਜਿੱਥੇ ਆਨੰਦ ਹੀ ਆਨੰਦ ਆ। ਇੱਥੋਂ ਆਨੰਦ ਮਿਲਿਆ, ਸਾਰੀ ਜ਼ਿੰਦਗੀ ਸਵਾਰ ਦਿੰਦਾ।